Sant ka marg channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਸਾਖੀ ਸਮਝਣ ਜਾ ਰਹੇ ਹਾਂ ਨਮੋਲੀਆਂ ਦੀ ਵਾਰਤਾ। ਗੁਰਮੁਖ ਪਿਆਰਿਓ, ਨਿੰਮ ਦੇ ਬਿਰਛ ਕਾਫੀ ਸਨ ਜਿਨ੍ਹਾਂ ਦੀ ਇਹ ਸਾਖੀ ਹੈ ਅਗਮ ਅਗਾਧ ਪੁਰਖ ਕਿਤਾਬ ਦੇ ਅੰਦਰੋਂ। ਇਹ ਦੋ ਸੌ ਸਤਵੰਜਾ ਨੰਬਰ ਪੇਜ ਤੇ ਸਾਖੀ ਮੌਜੂਦ ਹੈ। ਜੇਕਰ ਤੁਹਾਨੂੰ ਜੀਵਨੀ ਦੇ ਵਿੱਚੋਂ ਕਦੇ ਪੜ੍ਹਨ ਨੂੰ ਮਿਲੇ ਤਾਂ ਜ਼ਰੂਰ ਪੜ੍ਹਿਓ। ਖੈਰ, ਆਪਾਂ ਇਸ ਸਾਖੀ ਦਾ ਜ਼ਿਕਰ ਜ਼ਰੂਰ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, baba attar singh ji ਮਹਾਂਪੁਰਖ ਨਿਰਮਲਿਆਂ ਦੇ ਡੇਰੇ ਠਹਿਰੇ ਹੋਏ ਸਨ। ਇੱਥੇ ਬਹੁਤ ਜ਼ਿਆਦਾ ਨਿੰਮ ਵੇਖਣ ਨੂੰ ਮਿਲ ਰਹੇ ਸੀ। ਇੱਕ ਦਿਨ baba attar singh ji ਮਹਾਂਪੁਰਖਾਂ ਨੇ ਨਿੰਮ ਦੀਆਂ ਨਮੋਲੀਆਂ ਇਹ ਕਹਿ ਕੇ ਮੰਗੀਆਂ ਕਿ ਭਾਈ ਇਹ ਦੇਸੀ ਅੰਗੂਰ ਨੇ, ਕਿਉਂਕਿ ਮਹਾਂਪੁਰਖਾਂ ਨੂੰ ਆਪਾਂ ਕੋਈ ਸਵਾਲ ਨਹੀਂ ਕਰ ਸਕਦੇ ਮੁੜ ਕੇ, ਜਿਹੜੀ ਉਹਨਾਂ ਦੀ ਮੌਜ ਹੈ, ਉਹਨਾਂ ਦੀ ਇੱਕ ਇੱਕ ਗੱਲ ਕਹੀ ਹੋਈ ਦੇ ਵਿੱਚ ਕੋਈ ਲੌਜਿਕ ਹੈ। ਤੇ ਇਹ ਸਾਨੂੰ ਛਕਾਓ। ਕਹਿੰਦੇ ਭਾਈ ਇਹ ਤੇ ਦੇਸੀ ਅੰਗੂਰ ਨੇ। ਇਹ ਸਮੇਂ ਕਾਫੀ ਸੰਗਤ ਹਾਜ਼ਰ ਸੀ। ਬਾਬਾ ਕਲਿਆਣ ਸਿੰਘ ਚੁਣਨ ਲੱਗ ਪਏ ਤੇ ਬੋਲੇ, ਪਾਤਸ਼ਾਹ ਸੱਤ ਹੈ, ਇਹ ਦੇਸੀ ਅੰਗੂਰ ਨੇ। ਗਿਆਨੀ ਹਰੀ ਸਿੰਘ ਨੇ ਚੁਣਦਿਆਂ ਹੋਇਆਂ ਇਹ ਕਿਹਾ ਕਿ ਇਹ ਨਮੋਲੀਆਂ ਤਾਂ ਕੌੜੀਆਂ ਨੇ। ਇਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਨਮੋਲੀਆਂ ਤਾਂ ਕੌੜੀਆਂ ਹੁੰਦੀਆਂ ਨੇ। ਨਿੰਮ ਦੀਆਂ ਨਮੋਲੀਆਂ ਤੁਸੀਂ ਵੇਖੀਆਂ ਹੋਣੀਆਂ, ਸਾਡੀ ਜਿਹੜੀ ਨਵੀਂ ਪੀੜ੍ਹੀ ਹੈ ਉਹ ਸ਼ਾਇਦ ਨਾ ਜਾਣਦੀ ਹੋਵੇ ਤੇ ਸਾਧ ਸੰਗਤ, ਪਰ ਇਹ ਗੱਲ ਸਾਰਿਆਂ ਨੂੰ ਪਤਾ ਹੈ ਕਿ ਨਿੰਮ ਦੀਆਂ ਨਮੋਲੀਆਂ ਜਿਹੜੀਆਂ ਨੇ ਬਹੁਤ ਕੌੜੀਆਂ ਹੁੰਦੀਆਂ ਨੇ। ਉਦੋਂ ਕੌੜੀਏ ਹੁੰਦੇ ਨੇ ਰੀਠੇ, ਰੀਠੇ ਬਹੁਤ ਕੌੜੇ ਹੁੰਦੇ ਨੇ ਜੀ। ਪਰ ਬੇਨਤੀ ਕਰਾਂ ਵੀ ਜਿੱਥੇ ਗੁਰੂ ਨਾਨਕ ਸਾਹਿਬ ਨੇ ਜਾ ਕੇ ਰੀਠੇ ਦੇ ਦਰਖਤ ਥੱਲੇ ਡੇਰੇ ਲਾ ਲਏ, ਉਸ ਹਿੱਸੇ ਦੇ ਰੀਠੇ ਕੌੜਿਆਂ ਤੋਂ ਵੀ ਮਿੱਠੇ ਹੋ ਗਏ। ਜਿਸ ਪਾਸੇ ਸਿੱਧ ਬੈਠੇ ਸੀ ਉਹ ਰੀਠੇ ਅੱਜ ਵੀ ਕੌੜੇ ਦੇ ਕੌੜੇ ਨੇ। ਚਲੋ ਖੈਰ, ਬੇਨਤੀ ਕਰ ਰਿਹਾ ਕਿ baba attar singh ji ਮਹਾਂਪੁਰਖ ਇਸ ਸਮੇਂ ਕਹਿੰਦੇ ਉਹਨਾਂ ਨੇ ਨਮੋਲੀਆਂ ਇਕੱਠੀਆਂ ਕਰਨ ਦੇ ਲਈ ਕਿਹਾ। ਕਹਿੰਦੇ ਨਮੋਲੀਆਂ ਤੇ ਇਕੱਠੀਆਂ ਕਰ ਲਈਆਂ ਬਾਬਾ ਕਲਿਆਣ ਸਿੰਘ ਹੋਰਾਂ ਨੇ ਤੇ ਬਾਬਾ ਹਰੀ ਸਿੰਘ ਹੋਰਾਂ ਨੇ ਨਮੋਲੀਆਂ ਇਕੱਠੀਆਂ ਕਰ ਲਈਆਂ ਤੇ ਸਵਾਲ ਕੀਤਾ ਬਾਅਦ ਵਿੱਚ, ਕਹਿੰਦੇ ਮਹਾਂਪੁਰਖੋ ਵੀ ਇਹ ਨਮੋਲੀਆਂ ਤਾਂ ਕੌੜੀਆਂ ਨੇ। ਤੇ baba attar singh ji ਮਹਾਂਪੁਰਖਾਂ ਨੇ ਜਿੱਥੇ ਆਪ ਨਮੋਲੀਆਂ ਖਾਧੀਆਂ, ਉੱਥੇ ਸੰਗਤ ਨੂੰ ਵੀ ਵਰਤਾ ਦਿੱਤੀਆਂ। ਹੁਣ ਇੱਥੇ ਅਚਰਜ ਭਰੀ ਗੱਲ ਇਹ ਹੈ ਕਿ ਬਾਬਾ ਕਲਿਆਣ ਸਿੰਘ ਵਾਲੀਆਂ ਨਮੋਲੀਆਂ ਮਿੱਠੀਆਂ ਸਨ ਤੇ ਗਿਆਨੀ ਹਰੀ ਸਿੰਘ ਵਾਲੀਆਂ ਨਮੋਲੀਆਂ ਕੌੜੀਆਂ ਸਨ।
ਜਿੱਥੇ ਜਿੱਥੇ ਬਾਬਾ ਹਰੀ ਸਿੰਘ ਵਰਤਾ ਰਹੇ ਸੀ ਉਹ ਪਾਸੇ ਦੀਆਂ ਨਮੋਲੀਆਂ ਮਿੱਠੀਆਂ, ਜਿੱਥੇ ਬਾਬਾ ਹਰੀ ਸਿੰਘ ਨੇ ਵਰਤਾਈਆਂ ਉਹ ਕੌੜੀਆਂ ਹੋ ਗਈਆਂ। ਹੁਣ ਤਾਂ ਸਾਰੀ ਸੰਗਤ ਜਿਹੜੀ ਹੈ ਅਚਰਜ ਰਹਿ ਗਈ ਇਹ ਕੌਤਕ ਵੇਖ ਕੇ ਕਿ ਅਸਲ ਇਹ ਹੋ ਕੀ ਗਿਆ, ਕਿਉਂਕਿ ਨਮੋਲੀਆਂ ਇੱਕੋ ਦਰਖਤ ਤੋਂ ਟੁੱਟੀਆਂ ਨੇ ਤੇ ਇੱਕ ਕੌੜੀਆਂ ਨੇ ਤੇ ਇੱਕ ਜਿਹੜੀਆਂ ਨੇ ਮਿੱਠੀਆਂ ਨੇ, ਇਹ ਕਾਰਨ ਕੀ ਹੈ? ਸਮੂਹ ਸ਼ਹਿਰ ਤੇ ਇਲਾਕਾ ਨਿਵਾਸੀ ਸੰਗਤ ਨੇ ਦਰਸ਼ਨ ਕਰਕੇ ਜੋ ਲਾਭ ਪ੍ਰਾਪਤ ਕੀਤਾ, ਕਈ ਦਿਨ ਪ੍ਰਚਾਰ ਹੋਇਆ ਤਾਂ ਇੱਕ ਦਿਨ ਪਿੰਡ ਕਾਲਾਹੜ ਦੀ ਸੰਗਤ ਨੇ ਦਰਸ਼ਨਾਂ ਵਾਸਤੇ ਪ੍ਰਾਰਥਨਾ ਕੀਤੀ, ਅਰਦਾਸ ਕੀਤੀ ਕਿ ਦਰਸ਼ਨ ਦਿਓ। ਹੁਣ ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਕੇ baba attar singh ji ਤਿਆਰ ਹੋਏ ਤਾਂ ਸਰਦਾਰ ਬਦਨ ਸਿੰਘ ਨੇ ਕਈ ਤਰ੍ਹਾਂ ਦੀਆਂ ਭੇਟਾਵਾਂ ਜਿਹੜੀਆਂ ਸੀ baba attar singh ji ਮਹਾਂਪੁਰਖਾਂ ਨੂੰ ਸਮਰਪਣ ਕੀਤੀਆਂ। ਇੱਥੋਂ ਬਾਬਾ ਜੀ ਰਥ ਤੇ ਤਿਆਰ ਹੋ ਕੇ ਪਿੰਡ ਕਲਾਹੜ ਪੁੱਜੇ। ਇੱਥੇ ਇੱਕ ਦਿਨ ਠਹਿਰਦੇ ਨੇ। ਭਾਈ ਇੰਦਰਜੀਤ ਸਿੰਘ ਨੇ ਬਹੁਤ ਸੇਵਾ ਕੀਤੀ। ਇੱਥੋਂ ਪਿੰਡ ਦੌਦ, ਫਿਰ ਫਲੌਂਡ, ਬਾਲੇਵਾਲ ਵਿੱਚੋਂ ਦੀ ਹੁੰਦੇ ਹੋਏ ਪਿੰਡ ਵੱਡੀ ਧਲੇਰ ਪਹੁੰਚ ਜਾਂਦੇ ਨੇ। ਸੰਗਤ ਨੇ ਇੱਕ ਖੂਹ ਤੇ ਤਮੋਟੀ ਲਾ ਕੇ ਰਿਹਾਇਸ਼ ਦਾ ਪ੍ਰਬੰਧ ਕੀਤਾ ਹੋਇਆ ਸੀ। ਤਾਂ ਦੋ ਕੁ ਦਿਨ ਇਸ ਪਿੰਡ ਵਿੱਚ ਨਾਮ ਬਾਣੀ ਕਥਾ ਕੀਰਤਨ ਦਾ ਪ੍ਰਵਾਹ ਚਲਾਇਆ ਮਹਾਂਪੁਰਖਾਂ ਨੇ। ਗੁਰਮੁਖ ਪਿਆਰਿਓ, ਜਿੱਥੇ ਵੀ ਜਾਂਦੇ ਸੀ ਬਾਬਾ ਜੀ ਦੀਵਾਨ ਪਹਿਲਾਂ ਹੁੰਦੇ ਸੀ, ਮਹਾਂਪੁਰਖ ਪਹਿਲਾਂ ਸੰਗਤ ਨੂੰ ਬਚਨ ਵਿਚਾਰ ਕਰਕੇ ਸੁਣਾਇਆ ਕਰਦੇ ਸੀ। ਉਸ ਤੋਂ ਬਾਅਦ ਕਹਿੰਦੇ ਇੱਥੇ ਇਕਾਂਤ ਵਿੱਚ ਬੈਠਦੇ ਨੇ। ਇੱਕ ਦਿਨ ਇਕਾਂਤ ਵਿੱਚ ਬੈਠੇ ਹੋਏ ਸਨ। ਪਰਮਹੰਸ ਮੋਨਾ ਸਾਧੂ ਆਪਣੇ ਸਾਥੀਆਂ ਨਾਲ ਵਿਚਾਰ ਕਰਕੇ ਆਇਆ ਕਿ ਜੇਕਰ ਸੰਤ ਜੀ ਮਹਾਰਾਜ ਮੇਰਾ ਜਲ ਛਕ ਲੈਣਗੇ ਤਾਂ ਮੈਂ ਸਮ ਦ੍ਰਿਸ਼ਟੀ ਪੂਰਨ ਪੁਰਸ਼ ਮੰਨਾਂਗਾ ਆਪਣੇ ਆਪ ਨੂੰ। ਜਦ ਜਲ ਲੈ ਕੇ baba attar singh ji ਮਹਾਂਪੁਰਖਾਂ ਦੀ ਹਜ਼ੂਰੀ ਦੇ ਵਿੱਚ ਪੁੱਜਿਆ ਤਾਂ ਤਾਂ baba attar singh ji ਮਹਾਂਪੁਰਖਾਂ ਨੇ ਉਸ ਦਾ ਜਿਹੜਾ ਜਲ ਸੀ ਨਾ, ਗੁਰਮੁਖ ਪਿਆਰਿਓ, ਜਿਹੜਾ ਉਹ ਜਲ ਲੈ ਕੇ ਆਇਆ ਸੀ, ਕਹਿੰਦੇ ਉਹਦੇ ਜਲ ਨੂੰ ਜਲ ਪੀਣ ਵਾਸਤੇ ਮੰਗ ਲਿਆ। ਕਹਿੰਦੇ ਸਾਧੂ ਚਰਨਾਂ ਦੇ ਵਿੱਚ ਡਿੱਗ ਪਿਆ। ਕਹਿੰਦੇ ਆਪ ਜੀ ਨੂੰ ਪੂਰਨ ਪੁਰਸ਼ ਮੰਨ ਕੇ ਸ਼ਰਧਾਲੂ ਬਣਿਆ। ਪਤਾ ਲੱਗ ਗਿਆ ਵੀ ਹੁਣ ਕਿੱਥੇ ਤੇ ਮਨ ਵਿੱਚ ਸੋਚ ਕੇ ਆਇਆ ਸੀ ਵੀ ਜੇ ਆਪ ਮੰਗਣਗੇ ਤਾਂ, ਮਹਾਂਪੁਰਖਾਂ ਨੇ ਪਹਿਲਾਂ ਹੀ ਮੰਗ ਲਿਆ। ਉਹਨੂੰ ਸਮਝ ਆ ਗਈ ਵੀ ਗੱਲ ਤੇ ਮੈਂ ਆਪਣੇ ਆਪ ਨਾਲ ਕੀਤੀ ਸੀ ਤੇ ਮਹਾਂਪੁਰਖਾਂ ਨੇ ਤਾਂ ਮੇਰੀ ਮਨ ਦੀ ਬੁੱਝ ਲਈ। ਉਹਨੂੰ ਸਮਝ ਆ ਗਿਆ ਵੀ ਇਹ ਆਮ ਪੁਰਖ ਨਹੀਂ ਕੋਈ, ਇਹ ਤਾਂ ਫਿਰ ਰੱਬੀ ਰੂਹ ਹੈ ਕੋਈ, ਇਹ ਤਾਂ ਉਹ ਪਰਮਾਤਮਾ ਦੀ ਜੋਤ ਹੈ। baba attar singh ji ਮਹਾਰਾਜ ਝੁਨੇਰ ਦੀ ਸੰਗਤ ਨੂੰ ਤਾਰ ਕੇ ਫਰਵਾਲੀ ਪੁੱਜੇ ਤਾਂ ਇੱਥੇ ਬਹੁਤ ਸਾਰੇ ਪਿੰਡਾਂ ਦੀਆਂ ਸੰਗਤਾਂ ਨੇ ਆਪਣੇ ਆਪਣੇ ਪਿੰਡ ਚਰਨ ਪ- ਪਵਾਉਣ ਦੀ ਜਿਹੜੀ ਅਰਦਾਸ ਕੀਤੀ ਤੇ ਬਾਬਾ ਜੀ ਕਿਸੇ ਨੂੰ ਨਿਰਾਸ਼ ਨਹੀਂ ਸੀ ਕਰਦੇ, ਪ੍ਰਸੰਨ ਨਹੀਂ ਸਨ ਕਰਨਾ ਚਾਹੁੰਦੇ। ਜਿਸ ਕਰਕੇ ਰਾਤ ਨੂੰ ਚਾਰ ਵਜੇ ਉੱਠ ਕੇ ਕੁਝ ਸਿੰਘਾਂ ਸਮੇਤ ਨਹਿਰ ਦੀ ਪਟੜੀ, ਉਹ ਨਿਰਾਸ਼ ਨਹੀਂ ਸੀ ਕਰਦੇ।
ਤੇ ਉਹ ਇਸ ਗੱਲ ਤੋਂ ਮਨਾ ਵੀ ਨਹੀਂ ਸੀ ਕਰ ਸਕਦੇ। ਤੇ ਕਹਿੰਦੇ ਰਾਤ ਨੂੰ ਕੁਝ ਕੁ ਸਿੰਘਾਂ ਦੇ ਸਮੇਤ ਉੱਠੇ, ਨਹਿਰ ਦੀ ਪਟੜੀ ਗੁਪਤ ਹੀ ਕਹਿੰਦੇ ਚਾਲੇ ਪਾ ਦਿੱਤੇ, ਅਹਿਮਦਗੜ੍ਹ ਪਹੁੰਚ ਜਾਂਦੇ ਨੇ। ਇੱਥੋਂ ਦੀ ਸੰਗਤ ਨੇ ਪ੍ਰੇਮ ਸਹਿਤ ਦੁੱਧ ਛਕਾਇਆ। ਇੱਥੋਂ ਗੱਡੇ ਵਿੱਚ ਬੈਠ ਕੇ ਲੁਧਿਆਣੇ ਦੀ ਜਲੰਧਰ ਜਾ ਉਤਰਦੇ ਨੇ। ਟਾਂਗਿਆਂ ਤੇ ਸਵਾਰ ਹੋ ਕੇ ਹੁਸ਼ਿਆਰਪੁਰ ਪੁੱਜਦੇ ਨੇ। ਪੰਜ ਦਿਨ ਨਾਮ ਬਾਣੀ ਦਾ ਉਪਦੇਸ਼ ਦਿੰਦੇ, ਅੰਮ੍ਰਿਤ ਪ੍ਰਚਾਰ ਹੁੰਦਾ ਹੈ। ਹਜ਼ਾਰਾਂ ਪ੍ਰਾਣੀ ਨਾਮ ਬਾਣੀ ਦੇ ਰਸੀਏ ਗੁਰਮਤਿ ਦੇ ਧਾਰਨੀ ਬਣਦੇ ਨੇ। ਇੱਥੇ ਰਾਮਗੜ੍ਹੀਏ ਸਿੱਖਾਂ ਦੀ ਬੇਨਤੀ ਮੰਨ ਕੇ ਪਿੰਡ ਪਿੱਪਲਾਂ ਵਿਖੇ ਦਰਸ਼ਨ ਦਿੱਤੇ। ਮੈਂ ਕਈ ਵਾਰੀ ਪਹਿਲਾਂ ਵੀ ਆਪ ਜੀ ਨਾਲ ਬੇਨਤੀਆਂ ਸਾਂਝੀਆਂ ਕੀਤੀਆਂ ਨੇ ਵੀ ਮਹਾਂਪੁਰਖ ਜੇ ਗੁਰਸਾਗਰ ਤੋਂ ਚਲੇ ਜਾਂਦੇ ਸੀ ਤੇ ਗੁਰਮੁਖ ਪਿਆਰਿਓ ਇੱਥੇ ਕਾਫੀ ਮਹੀਨੇ ਤੱਕ ਮੁੜ ਕੇ ਨਹੀਂ ਸੀ ਆਉਂਦੇ। ਸੰਗਤ ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ ਉਹਨਾਂ ਨੂੰ ਲੈ ਜਾਂਦੀ ਸੀ। ਹੁਸ਼ਿਆਰਪੁਰ ਦੀ ਸੰਗਤ ਫੇਰ ਆਈ ਤੇ ਬੇਨਤੀ ਕਰਕੇ ਹੁਸ਼ਿਆਰਪੁਰ ਵਾਪਸ ਲੈ ਜਾਂਦੀ ਹੈ। ਸਾਰਾ ਸ਼ਹਿਰ ਸਵਾਗਤ ਵਾਸਤੇ ਖੜਾ ਹੁੰਦਾ ਹੈ, ਸਵਾਗਤ ਕਰਦਾ ਹੈ, ਦੀਵਾਨਾਂ ਦੇ ਵਿੱਚ ਲੈ ਕੇ ਜਾਂਦੇ ਨੇ। ਕਈ ਦਿਨ ਕਥਾ ਕੀਰਤਨ ਹੁੰਦਾ ਹੈ। ਜਨ ਸਧਾਰਨ ਤੇ ਅੰਮ੍ਰਿਤ ਪਾਨ ਦੀ ਪ੍ਰਾਪਤੀ ਕਰਕੇ ਗੁਰਮੰਤਰ ਦੇ ਅਭਿਆਸੀ ਗੁਰਬਾਣੀ ਦੇ ਨਿਤਨੇਮੀ ਬਣਨ ਦਾ ਪ੍ਰਣ ਲਿਆ ਜਾਂਦਾ ਹੈ ਉਹਨਾਂ ਲੋਕਾਂ ਵੱਲੋਂ। ਸਰਦਾਰ ਜੋਗਿੰਦਰ ਸਿੰਘ ਰੱਥ ਤੇ ਘੋੜੀ ਲੈ ਕੇ ਹਾਜ਼ਰ ਹੁੰਦੇ ਨੇ ਤੇ ਪਿੰਡ ਕਾਠਗੜ੍ਹ ਦੇ ਵਿੱਚ ਚਰਨ ਪਾਉਣ ਦੀ ਬੇਨਤੀ ਕਰਦੇ ਨੇ। ਦੇਖੋ ਮਹਾਂਪੁਰਖ ਫੇਰ ਕਾਠਗੜ੍ਹ ਨੂੰ ਚੱਲ ਪੈਂਦੇ ਨੇ। ਪਿੰਡ ਦੀ ਸੰਗਤ ਹਾਜ਼ਰ ਹੋਈ, ਕਈ ਦਿਨ ਬਾਣੀ ਦਾ ਪ੍ਰਵਾਹ ਚੱਲਿਆ, ਸੈਂਕੜੇ ਲੋਕ ਇੱਥੇ ਵੀ ਅੰਮ੍ਰਿਤ ਪਾਨ ਕਰਕੇ ਗੁਰੂ ਵਾਲੇ ਬਣਦੇ ਨੇ। ਜੋਗਿੰਦਰ ਸਿੰਘ ਜੋਗਿੰਦਰ ਸਿੰਘ ਜਿਹੜਾ ਸੀ ਨਾ ਸਰਦਾਰ, ਪਰਮ ਸ਼ਰਧਾ ਤੇ ਸਤਿਕਾਰ ਨਾਲ ਉਹਨੇ ਸੇਵਾ ਕੀਤੀ। ਰਿਹਾਇਸ਼ ਬਾਗ ਦੇ ਵਿੱਚ ਤੇ ਕਿਲ੍ਹੇ ਵਿੱਚ ਦੀਵਾਨ ਸਜਦੇ ਰਹੇ। ਇਕਾਂਤ ਸਮੇਂ ਇੱਕ ਸਾਧੂ ਚਰਨਾਂ ਦੇ ਵਿੱਚ ਪੁੱਜਦਾ ਹੈ ਤੇ ਪ੍ਰਾਰਥਨਾ ਕਰਦਾ ਹੈ, ਭਗਵਾਨ ਨਾਮ ਜਪਣ ਦਾ ਕੀ ਲਾਭ ਹੈ, ਨਾਮ ਦੀ ਪ੍ਰਾਪਤੀ ਦਾ ਆਨੰਦ ਕੀ ਹੈ। Baba attar singh ji ਨੇ ਗੁਰੂ ਸ਼ਬਦ ਦੁਆਰਾ ਉਹਨੂੰ ਉੱਤਰ ਦੇ ਕੇ ਨਿਰੁੱਤਰ ਕੀਤਾ। ਉਹਨੂੰ ਦੱਸਿਆ ਕਿ ਭਾਈ ਪਰਮਾਤਮਾ ਦੀ ਜਿਹੜੀ ਬੰਦਗੀ ਹੈ ਨਾ, ਸਤਿਗੁਰ ਸ਼ਬਦ ਉਜ਼ਾਰੋ ਦੀਪਾ, ਬਿਨਸਿਓ ਅੰਧਕਾਰ ਤਿਹ ਮੰਦਰ, ਰਤਨ ਕੋਠੜੀ ਖੁੱਲੀ ਅਨੂਪਾ। ਭਾਈ ਇਹ ਪਰਮਾਤਮਾ ਦੀ ਜਿਹੜੀ ਬੰਦਗੀ ਹੈ ਇਹ ਤਾਂ ਇੱਕ ਦੀਪ ਹੈ। ਸ਼ਬਦ ਦਾ ਦੀਪ ਜਦੋਂ ਆਪਾਂ ਅੰਦਰ ਜਗਾਵਾਂਗੇ, ਇਹ ਪੂਰਾ ਸ਼ਬਦ ਪੰਜਵੇਂ ਪਾਤਸ਼ਾਹ ਦਾ ਹੈ। ਸਾਧ ਸੰਗਤ ਅੱਠ ਸੌ ਇੱਕੀ ਨੰਬਰ ਤੇ ਸੁਭਾਏਮਾਨ ਆ ਗੁਰੂ ਗ੍ਰੰਥ ਸਾਹਿਬ ਜੀ ਦੇ, ਕਦੇ ਪੜ੍ਹਿਓ ਇਸ ਸ਼ਬਦ ਨੂੰ। ਸਾਧੂ ਦੀ ਸ਼ੰਕਾ ਮਿਟਾ ਕੇ ਨਾਮ ਪ੍ਰਾਪਤ ਕਰਕੇ ਪ੍ਰਸੰਨਤਾ ਪੂਰਵਕ ਬੰਦਨਾ ਕਰਕੇ ਉੱਥੋਂ ਚਲਾ ਜਾਂਦਾ ਹੈ। Baba attar singh ji ਪ੍ਰਸੰਨਤਾ ਬਖਸ਼ ਕੇ ਰੇਲ ਤੇ ਸਵਾਰ ਹੋ ਜਾਂਦੇ ਨੇ। ਅਮਾਵਸ ਮੱਸਿਆ ਦੇ ਜੋੜ ਮੇਲੇ ਤੇ ਸ਼੍ਰੀ ਤਰਨਤਾਰਨ ਸਾਹਿਬ ਚਲੇ ਜਾਂਦੇ ਨੇ। ਉਹਨਾਂ ਨੇ ਉੱਥੇ ਉਤਾਰਾ ਕੀਤਾ ਸਕੂਲ ਦੇ ਵਿੱਚ। ਸ਼੍ਰੀ ਹਰਿਮੰਦਰ ਜੀ ਦੇ ਅਤੇ ਪਰਿਕਰਮਾ ਵਿੱਚ ਸਭਾ ਲਗਾਈ।
ਕਈ ਦਿਨ ਨਾਮ ਦਾ ਪ੍ਰਵਾਹ ਚੱਲਿਆ, ਕਈ ਹਜ਼ਾਰ ਮਾਈ ਭਾਈ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਇੱਕ ਦਿਨ ਆਪਣੀ ਸਵੈ ਇੱਛਾ ਅਨੁਸਾਰ ਬਿਨਾਂ ਦੱਸੇ ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜ ਜਾਂਦੇ ਨੇ। ਇੱਥੋਂ ਰੇਲ ਤੇ ਸਵਾਰ ਹੋ ਕੇ ਲੁਧਿਆਣੇ ਜਵੱਦੀ ਵਾਲੇ ਸਰਦਾਰਾਂ ਦੀ ਕੋਠੀ ਜਾ ਪੁੱਜੇ। ਕਈ ਦਿਨ ਸਤਸੰਗਤ ਹੋਇਆ। ਸਰਦਾਰ ਆਪਣੇ ਪਿੰਡ ਜਵੱਦੀ ਵਿਖੇ ਲੈ ਗਏ ਤਾਂ ਬਾਗ ਵਿੱਚ ਜਾ ਕੇ ਉਤਾਰਾ ਕੀਤਾ, ਸੈਂਕੜੇ ਲੋਕਾਂ ਨੂੰ ਸੁਮੱਤ ਪ੍ਰਦਾਨ ਕੀਤੀ। ਇੱਥੋਂ ਛਪਾਰ ਦੇ ਮੇਲੇ ਤੇ ਤਿੰਨ ਦਿਨ ਕਥਾ ਕੀਰਤਨ ਕਰਕੇ ਜਨ ਸਧਾਰਨ ਨੂੰ ਤਾਰਿਆ। ਛਪਾਰ ਤੋਂ ਫਰਵਾਲੀ ਪਿੰਡ ਦੀ ਪਿੰਡ ਮਹੋਲੀ ਛੋਟੀ ਸੰਤ ਪ੍ਰੇਮਦਾਸ ਦੇ ਡੇਰੇ ਦੀਵਾਨ ਲਾਏ। ਮਹੋਲੀ ਵੱਡੀ ਸੰਤ ਮੋਹਰ ਸਿੰਘ ਨਿਰਮਲੇ ਦੇ ਡੇਰੇ ਨਾਮ ਦੀ ਵਰਖਾ ਕਰਕੇ ਪਿੰਡ ਮਹੇਰਨਿਆਂ ਦੇ ਵਿੱਚ ਦੀ ਹੁੰਦੇ ਹੋਏ ਗਿਆਨੀ ਰਾਮ ਸਿੰਘ ਦੀ ਬੇਨਤੀ ਨੂੰ ਮੰਨ ਕੇ ਪਿੰਡ ਧਮੋਟ ਜਾ ਕੇ ਮਹਾਂਪੁਰਖਾਂ ਨੇ ਦਰਸ਼ਨ ਦਿੱਤੇ। ਸੋ ਗੁਰਮੁਖ ਪਿਆਰਿਓ, ਕਹਿਣ ਤੋਂ ਭਾਵ ਵੀ ਮਹਾਂਪੁਰਖ ਇੱਕ ਥਾਂ ਤੋਂ ਦੂਜੀ ਥਾਂ, ਦੂਜੀ ਥਾਂ ਤੋਂ ਤੀਜੀ, ਚੌਥੀ, ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਐ ਮਹਾਂਪੁਰਖਾਂ ਨੂੰ ਲੈ ਜਾਂਦੇ ਸੀ ਸੰਗਤ। ਪਰ ਇੱਕ ਗੱਲ ਨੋਟ ਕਰਿਓ ਉਹਨਾਂ ਦੇ ਜੀਵਨ ਦੇ ਵਿੱਚ ਵੀ ਜਿੱਥੇ ਗਏ ਦੀਵਾਨ ਸਜਿਆ ਤੇ ਅੰਮ੍ਰਿਤ ਪ੍ਰਚਾਰ ਜ਼ਰੂਰ ਹੋਇਆ, ਅੰਮ੍ਰਿਤ ਸੰਚਾਰ ਹੋਇਆ, ਸੰਗਤ ਨੇ ਵੱਧ ਤੋਂ ਵੱਧ ਅੰਮ੍ਰਿਤ ਛਕ ਕੇ ਲਾਹੇ ਲਏ ਤੇ ਗੁਰੂ ਵਾਲੇ ਬਣੇ। ਗੁਰਮੁਖ ਪਿਆਰਿਓ, ਇਹ ਸੀ ਮਹਾਂਪੁਰਖਾਂ ਦਾ ਜੀਵਨ, ਇਹ ਸੀ ਮਹਾਂਪੁਰਖਾਂ ਦੀ ਕਮਾਈ। ਸਾਧ ਸੰਗਤ, ਜੋ ਸਾਫ਼ ਉਹਨਾਂ ਦੇ ਜੀਵਨ ਦੇ ਵਿੱਚੋਂ ਸਾਨੂੰ ਵਿਖਾਈ ਦਿੰਦੀ ਹੈ। ਸੋ Baba attar singh ji ਮਹਾਂਪੁਰਖਾਂ ਵਰਗਾ ਹੋਰ ਕੋਈ ਨਹੀਂ। ਮੈਂ ਫਿਰ ਬੇਨਤੀ ਕਰਾਂ ਕਿ ਜਿੰਨਾ ਉਹਨਾਂ ਨੇ ਅੰਮ੍ਰਿਤ ਛਕਾਇਆ, ਮਾਈ ਭਾਈ ਹਰ ਕਿਸੇ ਨੂੰ ਗੁਰੂ ਨਾਲ ਜੋੜਿਆ, ਗੁਰੂ ਦੀ ਪਾਵਨ ਬਾਣੀ ਦਾ ਉਹਨਾਂ ਨੇ ਸਤਿਕਾਰ ਕੀਤਾ, ਪ੍ਰਚਾਰ ਕੀਤਾ, ਇੰਨਾ ਸ਼ਾਇਦ ਕੋਈ ਨਹੀਂ ਕਰ ਸਕਿਆ ਜਾਂ ਅੱਗੇ ਕੋਈ ਨਹੀਂ ਕਰ ਸਕੇਗਾ। ਬਹੁਤ ਅਨਮੋਲ ਤੇ ਉੱਤਮ ਜੀਵਨ ਹੈ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।